ਤੁਹਾਡੇ ਸਟੂਡੀਓ ਦੇ ਵਿੱਚ ਬਹੁਤ ਹੀ ਪਿਆਰੀ ਜੀ ਅ, ਸ਼ਖਸੀਅਤ, ਸਾਡੇ ਮਿੱਤਰ ਕੁਲਵੀਰ ਕਨਕਾਰਾ from Omega Financial Services। Omega ਨੂੰ ਕਿਸੇ ਮੁਕਾਮ ਤੇ ਪਹੁੰਚਾਉਣ ਦੇ ਵਿੱਚ ਕੁਲਵੀਰ ਕਨਕਾਰਾ ਤੇ ਉਹਨਾਂ ਦੀ ਟੀਮ ਦਾ ਬਹੁਤ ਵੱਡਾ ਹੱਥ ਹੈ। अच्छा जी, मैं आपकी पर्सनैलिटी का बड़ा फैन हूँ जी।
नहीं, thank you ji, thank you so much.
जी, हम सबसे पहले फर्स्ट होम बायर की बात करेंगे। डरे हुए हैं लोग, बहुत ज़्यादा डर है उनके अंदर।
Definitely they need to come and talk to us.
Ji.
They need to do कि अफोर्डेबिलिटी चेक उनको करना पड़ेगा क्लाइंट। सो We recommend कि भाई क्लाइंट्स हमारे पास आए, हमसे चेक करें, आप सर्विसिंग चेक करें अपनी कि भाई whether they can service the house, they do their numbers.
जी। ji.
तो उनको अपने नंबर्स पहले करने पड़ेंगे। डर लोगों में इसलिए है क्योंकि उन्होंने पास्ट में लोगों को देखा है कि who been paying higher interest rates, तो उनकी अफोर्डेबल, मैंने हमने अपनी कम्युनिटी में लोगों को देखा, they been doing two jobs you know just to service the loan कि भाई हमारी किस्तें पे होती रहे।
जी बिल्कुल। बिल्कुल।
बट वो टाइम अभी गया, now it's things have changed now, you know rates have dropped down.
Bank ਸਾਨੂੰ ਇੰਨੀ ਗੱਲ ਕਹਿ ਰਿਹਾ ਹੈ ਕਿ ਡਾਇਰੈਕਟ ਮੇਰੇ ਕੋਲ ਆਓ, ਤੁਸੀਂ ਮੋਰਗੇਜ ਐਡਵਾਈਜ਼ਰ ਕੋਲ ਨਾ ਜਾਓ।
बैंक के पास जाओगे, you only have one option to go.
ਹੂੰ
Again आपको एक फ्लेक्सिबिलिटी नहीं मिलती है जो फ्लेक्सिबिलिटी एज एन एडवाइजर के साथ आपको मिलती है, किसी भी आप मॉर्गेज एडवाइजर के पास जाओगे।
ਹੂੰ जी, खुल के बात कर सकते हो।
हाँ जी, he came from a bank जहाँ से उसको डिक्लाइन मिला कि हाँ भाई we can't you know कि हम आपको टॉपअप नहीं दे सकते, अभी आपका लो इक्विटी प्रीमियम नहीं निकलेगा, this is what the process you need to follow.
ji जी।
हमारे पास आया, we have done everything smoothly and he is very happy.
ਕਿ ਜਿਹੜਾ ਆਪਾਂ ਰੈਂਟ ਦੇ ਰਹੇ ਹਾਂ, ਜਿਵੇਂ ਕੁਲਵੀਰ ਨੇ ਚਰਚਾ ਕੀਤੀ ਕਿ ਰੈਂਟ ਦੇ ਰਹੇ ਹਾਂ ਸਾਢੇ ਛੇ ਸੌ, ਸੱਤ ਸੌ, ਸੱਤ ਸੌ ਵੀਹ ਡਾਲਰ ਜਾਂ ਅੱਠ ਸੌ ਡਾਲਰ ਦੇ ਰਹੇ ਹਾਂ ਤਿੰਨ ਜਾਂ ਚਾਰ ਜਾਂ ਦੋ ਬੈਡਰੂਮ ਦਾ, ਉਹ ਵੇਸਟ ਨਹੀਂ ਜਾ ਰਹੀ ਮਨੀ ਇੱਕ ਤਰ੍ਹਾਂ ਦੀ?
ਭਾਈ, ਇਹਦਾ ਮੇਰੇ ਕੋਲ ਬਹੁਤ ਵਧੀਆ ਆਨਸਰ ਹੈ। ਇਹਦਾ ਇਹ ਆਨਸਰ ਹੈ ਕਿ ਜਿਹੜਾ ਉਹ ਪੈਸਾ ਹੈ ਨਾ, ਉਹ ਤੁਸੀਂ ਕਿਸੇ ਹੋਰ ਦੀ ਮੋਰਗੇਜ ਭਰ ਰਹੇ ਹੋ।
ਹਾਂਜੀ, ਹਾਂ,
ਉਹ ਵੀ ਸਾਡੇ ਵਰਗਾ ਕੋਈ ਪਹਿਲਾਂ ਹੋਣਾ ਜਿਹਨੇ ਘਰ ਲਿੱਤਾ, ਰਾਈਟ?
ਬਿਲਕੁਲ,
ਉਹਨੇ ਵੀ ਉਸ ਟਾਈਮ ਇਹੀ ਸੋਚਿਆ ਹੋਣਾ, ਯਾਰ ਮੇਰੀ ਮੋਰਗੇਜ ਬਹੁਤ ਜ਼ਿਆਦਾ, ਬਟ ਅੱਜ ਦੀ ਡੇਟ 'ਚ ਉਹਦੇ ਜਿਹੜਾ ਮੋਰਗੇਜ ਘੱਟ ਹੈ ਪਰ ਉਹਨੂੰ ਰੈਂਟ ਜ਼ਿਆਦਾ ਮਿਲ ਰਿਹਾ, ਠੀਕ ਹੈ।
ਰੈਂਟ ਜ਼ਿਆਦਾ।
ਉਹ ਤੁਸੀਂ ਮਾਰਕੀਟ ਦੇਖ ਲਓ, ਤੁਸੀਂ ਹੈਮਿਲਟਨ ਦਾ ਕੋਈ ਵੀ ਘਰ ਦੇਖ ਲਓ, ਅੱਜ ਤੋਂ ਦਸ ਸਾਲ ਪਹਿਲੇ ਤੇ ਹੁਣ, ਜਿਹੜੇ ਉਸ ਟਾਈਮ ਸਾਨੂੰ ਤਿੰਨ ਤਿੰਨ ਚਾਰ ਚਾਰ ਲੱਖ 'ਚ ਮਿਲਦੇ ਸੀ, ਉਹ ਇਸ ਟਾਈਮ ਐਵਰੇਜ ਛੇ ਤੋਂ ਸੱਤ ਲੱਖ ਦੇ।
ਹੂੰ ਹੂੰ ਹੂੰ
ਠੀਕ ਹੈ, ਪ੍ਰਾਈਸ ਤਾਂ ਨਹੀਂ ਰੁਕਿਆ, ਡਿਪੋਜ਼ਿਟ ਤੁਹਾਨੂੰ ਹੋਰ ਲੈ ਕੇ ਆਉਣਾ ਪੈ ਰਿਹਾ।
ਬਿਲਕੁਲ।
ਸੋ it's better ਕਿ ਤੁਸੀਂ ਹੁਣੇ ਸਟਾਰਟ ਕਰ ਲਓ।
ਅੱਛਾ, ਤੁਹਾਡਾ ਫੰਡਾ ਬਿਲਕੁਲ ਕਲੀਅਰ ਹੈ ਕਿ ਹੁਣ ਜਿਹੜੀ ਫਸਟ ਹੋਮ ਬਾਇਰ ਦੀ ਮਾਰਕੀਟ ਹੈ, ਫੰਡਾ ਬਿਲਕੁਲ ਕਲੀਅਰ ਹੈ।
ਭਾਜੀ, ਹਮੇਸ਼ਾ ਹੀ ਫਸਟ ਹੋਮ ਬਾਇਰਸ ਦੀ ਮਾਰਕੀਟ ਹੈ, ਹਮੇਸ਼ਾ ਹੀ। ਇਹ ਤਾਂ ਇੱਦਾਂ ਹੈ ਕਿ ਕਲਾਇੰਟ ਨੂੰ ਆਪ ਅੱਗੇ ਆਉਣਾ ਪਏਗਾ।
ਹੂੰ ਕਿਸ ਟਾਈਮ ਅਵੇਲੇਬਿਲਟੀ ਰਹਿੰਦੀ ਹੈ?
ਦੇਖੋ, ਅਸੀਂ ਤਾਂ ਚੌਵੀ ਘੰਟੇ ਅਵੇਲੇਬਲ ਹੁੰਦੇ ਹਾਂ ਮੋਸਟਲੀ ਕਲਾਇੰਟ ਜਿਹੜੇ ਸਾਡੇ ਹੈਗੇ ਆ ਰੈਗੂਲਰ, ਬਟ ਜਿਹੜੇ ਆਫੀਸ਼ੀਅਲ ਟਾਈਮ ਨੇ ਉਹ ਸਾਡੇ ਹੈਗੇ ਆ from nine thirty till six o'clock.
ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। ਤੁਹਾਡੇ ਸਟੂਡੀਓ ਦੇ ਵਿੱਚ ਬਹੁਤ ਹੀ ਪਿਆਰੀ ਜੀ ਸ਼ਖਸੀਅਤ, ਸਾਡੇ ਮਿੱਤਰ ਕੁਲਵੀਰ ਕਨਕਾਰਾ ਫਰੋਮ Omega Financial Services। ਅਗਰ ਹੈਮਿਲਟਨ ਸ਼ਹਿਰ ਦੀ ਅਸੀਂ ਗੱਲ ਕਰਦੇ ਹਾਂ, New Zealand ਦਾ ਬਹੁਤ ਖੂਬਸੂਰਤ ਸ਼ਹਿਰ ਹੈ ਹੈਮਿਲਟਨ ਤੇ ਪੰਜਾਬੀਆਂ ਦੀ ਬਹੁਤਾਤ ਗਿਣਤੀ ਹੈ ਤੇ ਇਹਨਾਂ ਨੇ ਘਰਾਂ ਦੇ ਬਾਬਤ ਬਹੁਤ ਵੱਡੇ ਪੱਧਰ ਤੇ ਆਪਣਾ ਨਾਮ ਕਮਾਇਆ। ਓਮੇਗਾ ਨੂੰ ਕਿਸੇ ਮੁਕਾਮ ਤੇ ਪਹੁੰਚਾਉਣ ਦੇ ਵਿੱਚ ਕੁਲਵੀਰ ਕਨਕਾਰਾ ਤੇ ਉਹਨਾਂ ਦੀ ਟੀਮ ਦਾ ਬਹੁਤ ਵੱਡਾ ਹੱਥ ਹੈ। ਇਸ ਪੋਡਕਾਸਟ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਜਿਹੜਾ ਮੌਰਗੇਜ ਹੈ ਉਹ ਕਿਵੇਂ ਆਸਾਨ ਤਰੀਕੇ ਨਾਲ ਕਰਾ ਸਕਦੇ ਹੋ ਜਾਂ ਬੈਂਕਾਂ ਦੇ ਵਿੱਚ ਜਿਹੜਾ ਅੱਜ ਕੱਲ ਮਾਹੌਲ ਚੱਲ ਰਿਹਾ ਉਹਨੂੰ ਕਿਵੇਂ ਤੁਸੀਂ ਸਮਝ ਸਕਦੇ ਹੋ। ਰੀਫਾਈਨਾਂਸ ਦਾ ਵੀ ਚਰਚਾ ਬਹੁਤ ਚੱਲ ਰਹੀ ਹੈ, ਕਿਉਂ ਕਰਕੇ ਰੀਫਾਈਨਾਂਸ ਕਿਹੜਾ ਬੈਂਕ ਤੁਹਾਨੂੰ ਵਧੀਆ ਤਰੀਕੇ ਨਾਲ ਅਕਮੋਡੇਟ ਕਰ ਰਿਹਾ, ਉਹ ਸਾਰਾ ਅਸੀਂ ਕੁਲਵੀਰ ਕਨਕਾਰਾ ਤੋਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਕੁਲਵੀਰ ਜੀ, first of all welcome to radio SadeAala, ਕੀ ਹਾਲ ਹੈ
बहुत बढ़िया भाजी, ਸਤਿ ਸ਼੍ਰੀ ਅਕਾਲ ਜੀ और thank you so much for inviting us to the studio.
ਜੀ?
और
अच्छा जी, मैं आपकी पर्सनैलिटी का बड़ा फैन हूँ जी।
नहीं नहीं thank you ji, thank you so much.
जी अच्छा कुलवीर जी, चल क्या रहा है मार्केट में अभी? जो फर्स्ट होम बायर हैं, हम सबसे पहले फर्स्ट होम बायर की बात करेंगे।
हम्म
डरे हुए हैं लोग, बहुत ज्यादा डर है उनके अंदर। एक तरफ तो वो रेंट पे कर रहे हैं, रेंट रेगुलर जा रहा है और रेंट का उनके अकाउंट में तो कोई चीज आ नहीं रही, फिर वो घर क्यों नहीं ले पा रहे?
हम्म हम्म
अभी गवर्नमेंट ने जो मॉर्गेज है, जो बैंक है, वो कितना नीचे ले आए हैं, फिर भी वो घर नहीं ले पा रहे। उनके रिलेटेड क्या कहना चाहेंगे आप?
देखो आ, पाजी, डेफिनेटली करंटली अभी देखा जाए तो it's a buyer's market, hundred percent buyer's market है और लोग थोड़ा बहुत इसलिए भी डरे हुए हैं कि पास्ट में एकदम से इंटरेस्ट रेट पीक पे चले गए थे, तो लोगों की अफोर्डेबिलिटी बहुत आउट ऑफ the range हो गई थी।
अभी बायर्स की market ठीक हो गया जी। हम्म हम्म
दूसरी चीज़, रिसेशन भी हिट हुआ New Zealand में और अभी भी रिसेशन तो देखो थोड़ा बहुत है, चल रहा है रिसेशन, तो लोग एक जॉब्स की सिक्योरिटी की वजह से भी डरे हुए हैं।
जी जी चल रहा है, चल रहा है। हम्म
बट इन टर्म्स ऑफ देखा जाए मार्केट, जो प्राइस है, प्राइस रेंज है मार्केट का, it's pretty steady. तो अभी last I think more than a year market hasn't gone up as much as it's supposed to be. I think we have seen five to ten percent increase हमने देखा है प्राइसेस में, हाउसेस के प्राइसेस में हमने देखा है, जो हमारे बायर्स ने लिया है, जिन्होंने पहले लोअर डिपॉजिट पे घर लिए थे, तो अभी सबके थोड़ी थोड़ी वैल्यूज़ अप हुई हैं, तो उनका हम एक बोलते हैं लो इक्विटी प्रीमियम जो बैंक चार्ज करती है लो डिपॉजिट वालों को, तो that we have seen और हमने काफ़ी अपने क्लाइंट्स को हेल्प किया recently to remove that low equity premium और to refinance their rates, lower rates पे हमने हेल्प किया है।
अच्छा जी। जी जी
तो डेफिनेटली we वहाँ से हमें पता चलता है कि मार्केट में थोड़ा सा प्राइसेस का इंक्रीज तो हो रहा है हाउसेस का। नाउ अभी रेट्स का देखा जाए तो इंटरेस्ट रेट अभी काफ़ी स्टेडी चल रहा है, ओ सी आर अभी डाउन है और ओ सी आर हमेशा जो official cash rate cash rate है जो रिजर्व बैंक सेट करता है, वो ऑब्वियसली इकॉनमी को कंट्रोल करने के लिए करता है कि कैसे कैसे how the market suppose to go, ठीक है ना।
ठीक है जी। जी।
तो अभी जब तक ऑफिशियल ओ सी आर अपना डाउन रहेगा तब तक रेट्स हमारे इस रेंज में रहेंगे।
हम्म
तो ऑब्वियसली अगर जो हमने देखा है लोगों के जो पहले प्रीवियसली लोग जो रेंट दे रहे थे and they move to a new house, तो there was a big gap.
ji ji जी
और हमने ये भी देखा कि लोगों ने डबल डबल तक पे किया है।
हम्म
बट now market ऐसा नहीं है। अभी ऐसा है कि अगर आप इफ अगर आप हैमिल्टन में थ्री बेडरूम घर लेते हैं कहीं पे भी, तो नॉर्मली आप six fifty to seven hundred आप आराम से वीकली रेंट दे रहे होगे, ठीक है है कि नहीं?
जी बिल्कुल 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 ठीक है।
अगर आप वही अगर आप as a first home buyer वो घर लेते हैं तो you will see I think another hundred two hundred dollars extra आपको पे करना पड़ेगा, one fifty to two hundred dollars, and you can have your own house.
But saving भी हो रही है,
Obviously saving भी हो रही है, ऑब्वियसली प्रॉपर्टी की वैल्यू भी ऑब्वियसली आगे जाके asset build एसेट बिल्डअप हो रहा है।
आपका एसेट भी हम कह सकते हैं कि एसेट बन रहा है आपका।
आप साथ इंटरेस्ट भी बैंक को पे कर रहे हैं, साथ के साथ पर आपका प्रिंसिपल भी थोड़ा बहुत कम हो रहा है।
तो ये जो मैसेज है हम लोगों तक डिलीवर करने के लिए, लोगों को समझ नहीं आ रही, लोग समझ नहीं रहे, मीन्स चल क्या रहा, अभी भी लोगों के मन में डर है ना, वो डर निकालने के लिए हमें हमने आपको अपने स्टूडियो में बुलाया ताकि लोगों को पता चले वो डर कब खत्म होगा वो।
हंड्रेड परसेंट। भाजी देखो, definitely they need to come and talk to us, they need to do कि अफोर्डेबिलिटी चेक उनको करना पड़ेगा क्लाइंट।
ji
सो we recommend कि भाई क्लाइंट्स हमारे पास आए, हमसे चेक करें, आप सर्विसिंग चेक करें अपनी कि भाई whether they can service the house, they do their numbers.
जी ji
तो उनको अपने नंबर्स पहले करने पड़ेंगे। डर लोगों में इसलिए है क्योंकि उन्होंने पास्ट में लोगों को देखा है कि who been paying higher interest rates, तो उनकी अफोर्डेबल, मैंने हमने अपनी कम्युनिटी में लोगों को देखा they been doing two jobs you know just to service the loan कि भाई हमारी किस्तें पे होती रहे, बट वो टाइम अभी गया।
जी बिल्कुल बिल्कुल।
Now it's things have changed now, you know rates have drop down. कई लोग हैं कि अभी जो हमारे पास आते हैं रीफाइनेंस के लिए भी, मैंने पहले भी बोला, तो एंड they been surprised. आज सुबह ही मेरे पास दो कॉल आए, we have done their refix and I think both of them on an average they have saved nearly three hundred dollars fortnightly.
ji ji
उनकी रिपेमेंट्स कम हो गई हैं पहले से, तो ऑब्वियसली they are happy. आपके थ्री हंड्रेड डॉलर्स बच रहे हैं जिन्होंने पहले पास में घर लिए हैं, ठीक है ना, उनकी वैल्यूज भी बढ़ी हैं।
हम्म
तो अभी market is the definitely as we said is a buyer's market, डरने की कोई बात ही नहीं है। आप आओ, आप ओमेगा से बात करो, ओमेगा टीम से, हम आपकी सर्विसिंग सारी एक्सेसिबिलिटी चेक करेंगे, तो then you will have a bit of idea कि भाई क्या क्या एक्सपेंसेस हो सकते हैं। वहाँ पे आप लोग कंपेयर कर सकते हो कि भाई ये हमारा अभी हम इतना रेंट पे कर रहे हैं and we just save another two hundred three hundred dollars a fortnight or a week and we can actually move into our own house rather than renting it forever.
जी जी ji ਦੋਸਤੋ, ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ, Omega Financial Services ਬਹੁਤ ਵੱਡੀ ਟੀਮ ਇਹਨਾਂ ਦੇ ਕੋਲ ਹੈ, ਤਕਰੀਬਨ ਅੱਠ ਤੋਂ ਦਸ ਬੰਦੇ ਦੀ ਟੀਮ ਰਹਿੰਦੀ ਹੈ ਤੇ ਇਹਨਾਂ ਦਾ ਗੈਟ ਬੈਕ ਕਰਨ ਦਾ, ਯਾਨੀ ਕਿ ਈਮੇਲ ਮੈਸੇजेस ਕਰਨ ਦਾ, ਅਕਮੋਡੇਟ ਕਰਨ ਦਾ, ਪਬਲਿਕ ਦੇ ਨਾਲ ਡੀਲਿੰਗ ਬਹੁਤ ਇਹਨਾਂ ਦੀ ਟੌਪ ਹੈ। ਬਹੁਤ ਵਧੀਆ ਤਰੀਕੇ ਨਾਲ ਅਕਮੋਡੇਟ ਕਰਦੇ ਨੇ ਜਿਹੜੇ ਇਹਨਾਂ ਦੇ ਕਲਾਇੰਟ ਨੇ ਜਾਂ ਜਿਹੜੇ ਨਵੇਂ ਵੀ ਆਉਣਾ ਚਾਹੁੰਦੇ ਨੇ। ਹਾਲ ਹੀ ਦੇ ਵਿੱਚ ਇਹਨਾਂ ਨੇ ਆਪਣਾ ਚਾਰਟਵੈਲ ਦੇ ਬਿਲਕੁਲ ਨੇੜੇ ਆਫਿਸ ਵੀ ਸਟਾਰਟ ਕੀਤਾ ਹੈਗਾ, ਓਨ ਆਫਿਸ ਹੈ, ਤੇ ਤੁਹਾਨੂੰ ਉਹਦੀ ਵੀ ਬਹੁਤ-ਬਹੁਤ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ। ਤੇ ਤੁਹਾਨੂੰ ਕੋਈ ਵੀ ਲੋਨ ਦੇ ਰਿਗਾਰਡਿੰਗ ਗੱਲ ਕਰਨੀ ਹੈ, ਕਿਸੇ ਵੀ ਤਰੀਕੇ ਦਾ ਤੁਹਾਡਾ ਅਗਰ ਲੋਨ ਹੁੰਦਾ ਹੈ, ਫਸਟ ਹੋਮ ਬਾਇਰ ਹੋ ਤੁਸੀਂ ਜਾਂ ਤੁਸੀਂ ਦੂਜਾ ਘਰ ਵੀ ਢੂੰਡ ਰਹੇ ਹੋ ਜਾਂ ਤੁਹਾਨੂੰ ਲੋਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਤਾਂ Omega Financial Services ਦਾ ਜਿਹੜਾ ਪੂਰਾ ਨੰਬਰ, ਇਹਨਾਂ ਦਾ ਈਮੇਲ ਤੁਸੀਂ ਸਾਡੀ ਸਕਰੀਨ ਤੇ ਇਸ ਵਕਤ ਦੇਖ ਪਾ ਰਹੇ ਹੋ।
नहीं, thank you so much.
ਐਵਰੀ ਡੇ ਅਸੀਂ ਐਡ ਵੀ ਚਲਾਉਣੇ ਆਪਣੇ ਫੇਸਬੁੱਕ ਦੇ ਉੱਤੇ, ਉੱਥੋਂ ਵੀ ਤੁਸੀਂ ਇਹਨਾਂ ਦੇ ਨੰਬਰਸ ਵਗੈਰਾ ਪਿਕ ਕਰ ਸਕਦੇ ਹੋ, ਇਹਨਾਂ ਨਾਲ ਮੀਟਿੰਗ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਕੁਲਵੀਰ ਜੀ, ਵੱਡਾ ਜਿਹੜਾ ਅੱਜ ਕੱਲ ਗੱਲ ਚੱਲ ਰਹੀ ਹੈ ਕਿ ਰੀਫਾਈਨਾਂਸ, ਬੈਂਕਾਂ ਦੇ ਵਿੱਚ ਗੜਬੜ ਚੱਲ ਰਹੀ।
ਹਾਂਜੀ ਭਾਜੀ।
ਹੁਣ ਬੈਂਕ ਕਹਿੰਦਾ ਕਿ ਸਾਡੇ ਕੋਲ ਡਾਇਰੈਕਟ ਆਓ, ਤੁਹਾਡੀ ਕੀ ਲੋੜ ਆ ਉਹਦੇ 'ਚ?
ਹਾਂਜੀ ਹਾਂਜੀ
ਅਗਰ ਜੇ ਬੈਂਕ ਸਾਨੂੰ ਇੰਨੀ ਗੱਲ ਕਹਿ ਰਿਹਾ ਕਿ ਡਾਇਰੈਕਟ ਮੇਰੇ ਕੋਲ ਆਓ, ਤੁਸੀਂ ਮੋਰਗੇਜ ਐਡਵਾਈਜ਼ਰ ਕੋਲ ਨਾ ਜਾਓ, ਤੁਸੀਂ ਉਹਦੇ ਰਿਲੇਟਡ ਕੀ ਕਹਿਣਾ ਚਾਹੋਗੇ?
ਭਾਜੀ ਦੇਖੋ, ਹੂੰ ਭਾਜੀ ਦੇਖੋ, ਡੈਫੀਨੇਟਲੀ ਅਗਰ ਤੁਸੀਂ ਕੋਈ ਵੀ ਬੰਦਾ ਬੈਂਕ ਕੋਲ ਜਾਣਾ ਚਾਹੁੰਦਾ, ठीक है, आप बैंक के पास जाओगे, you only have one option to go.
ਹੂੰ ਹੂੰ
Again आपको एक फ्लेक्सिबिलिटी नहीं मिलती है जो फ्लेक्सिबिलिटी एज एन एडवाइज़र के साथ आपको मिलती है, किसी भी आप मॉर्गेज एडवाइज़र के पास जाओगे।
ਹੂੰ जी, खुल के बात कर सकते हो।
हाँ जी, तो आप बैंक के किसी भी एक पर्टिकुलर बैंक के पास आप जाते हो, यूजुअली लोग क्या करते हैं, what they do is कि जिस बैंक में वो है वो उनको कॉन्टैक्ट करते हैं कि भाई we want to refinance our loan, give us better deal. हमें मार्केट का सारा पता है कि we do we deal with you know more than fifteen lenders, so हमें सारे बैंक्स के सबके रेट्स पता है कि किसका क्या चल रहा है।
जी
तो we help client, हम उनको गाइड करते हैं कि भाई, और हमारे हमको पता है कि मार्केट में कंपटीशन क्या है, बैंक कौन सा बैंक क्या रेट्स ऑफर कर रहा है, क्या कैश कंट्रीब्यूशन ऑफर कर रहा है बैंक, तो we can match their rates.
जी
हम उनको क्या है बेटर सर्विस दे सकते हैं, मोर फ्लेक्सिबिलिटी अकॉर्डिंग की टाइमली मैनर की हम उनको बता सकते हैं। और जो भी कंपटीशन उनका एक हो जाता है कि आप एक पर्टिकुलर बैंक में जाओगे तो वो सिर्फ अपनी सर्विसेज आपको बताएंगे।
जी जी बिल्कुल।
हमारे साथ आने में ये होता है उनको कि we have we know all the banks policies, हमको पता है कि किसके क्या रेट्स चल रहे हैं, सो we can, हाँ क्या हंड्रेड परसेंट।
हम्म जो उनके इंटर्म्स हैं या उनके इंटरनल क्या चल रहा है वो तो आपको ऑलरेडी पता होता है ना।
तो हम उनको रेट्स में हम थोड़ा सा कि अब उनसे कि हाँ कि हमारे रेट्स चीपर होंगे या as compare to the banks, but again हमारे पास ऑप्शंस ज़्यादा होते हैं, तो हम we can give them more options.
अच्छा, कई बंदों को पता भी नहीं होता दोस्तों, ਮੈਂ ਤੁਹਾਨੂੰ ਦੱਸ ਦਿਆਂ, ਕਈਆਂ ਨੂੰ ਪਤਾ ਵੀ ਨਹੀਂ ਹੁੰਦਾ, ਕਾਫੀ ਜਣੇ ਹੋਣਗੇ ਕਿ ਡਾਕੂਮੈਂਟ ਕਿਵੇਂ ਸੈਂਡ ਕਰਨੇ ਹੈ, ਤੇ ਉਹ ਮੈਨੂੰ ਲੱਗਦਾ ਕਿ ਮਾਰਗੇਜ ਐਡਵਾਈਜ਼ਰ ਤੁਹਾਨੂੰ ਬਿਹਤਰ ਦੱਸ ਸਕਦਾ ਹੈ ਕਿ ਤੁਸੀਂ ਡਾਕੂਮੈਂਟ ਕਿਵੇਂ ਸੈਂਡ ਕਰਨੇ ਹੈ, ਤੁਹਾਨੂੰ ਬੈਂਕ ਕਿਹੜਾ ਵਧੀਆ ਡੀਲ ਦੇ ਸਕਦਾ ਹੈ।
Hundred percent
ਵੱਡੀ ਸਟੇਟਮੈਂਟ ਦਿੱਤੀ ਹੈ ਕੁਲਵੀਰ ਕਨਕਾਰਾ ਫਰੋਮ Omega Financial Services ਕਿ ਬੈਂਕਾਂ ਦਾ ਇੰਟਰਨਲ ਜਿਹੜਾ ਸਿਸਟਮ ਹੈ ਉਹ ਜਿਹੜੇ ਐਡਵਾਈਜ਼ਰ ਹੁੰਦੇ ਨੇ ਉਹਨਾਂ ਨੂੰ ਥੋੜੀ ਦੇਰ ਪਹਿਲਾਂ ਪਤਾ ਚੱਲ ਜਾਂਦਾ। ਤੁਹਾਨੂੰ ਸੁੱਖ ਸਹੂਲਤਾਂ ਵੀ Omega Financial ਪ੍ਰੋਵਾਈਡ ਕਰਵਾ ਸਕਦਾ ਅਗਰ ਤੁਸੀਂ ਰਾਬਤਾ ਕਰਨਾ। ਰੀਫਾਈਨਾਂਸ ਦੀ ਚਰਚਾ ਬਹੁਤ ਚੱਲ ਰਹੀ ਹੈ, ਤੁਸੀਂ ਬੈਂਕ ਚੇਂਜ ਕਰਨਾ ਹੈ, ਕਿਹੜਾ ਬੈਂਕ ਹੈ New Zealand ਦਾ ਜਿਹੜਾ ਤੁਹਾਨੂੰ ਰੀਫਾਈਨਾਂਸ ਦੇ ਵਿੱਚ ਤੁਹਾਡੀ ਹੈਲਪ ਕਰ ਸਕਦਾ? ਤਾਂ ਮੈਂ ਤੁਹਾਨੂੰ ਇਹ ਰਿਕੁਐਸਟ ਕਰਾਂਗਾ ਕਿ ਤੁਸੀਂ Omega Financial Services ਦੇ ਨਾਲ ਜ਼ਰੂਰ ਰਾਬਤਾ ਕਰੋ। ਆਪਾਂ ਦੁਬਾਰਾ ਆਵਾਂਗੇ ਜੀ ਉੱਥੇ ਕਿ ਬੈਂਕਾਂ ਦਾ ਜਿਹੜਾ ਸਿਸਟਮ ਹੈ, ਹੁਣ ਉਹ ਤੁਸੀਂ ਸਟੇਟਮੈਂਟ ਦੇਤੀ ਕਿ ਐਡਵਾਈਜ਼ਰ ਤੁਹਾਨੂੰ ਜ਼ਿਆਦਾ ਹੈਲਪ ਕਰ ਸਕਦਾ ਹੈ, ਆਬਵੀਅਸਲੀ ਕਿ ਤੁਸੀਂ ਥੋੜੀ ਜਿਹੀ ਗੱਲ ਵੀ ਖੁੱਲ੍ਹ ਕੇ ਕਰ ਸਕਦੇ ਹੋ।
hundred percent. हाँ जी हाँ जी
ਬੈਂਕ ਦੇ ਵਿੱਚ ਗਏ, ਅਪਾਇੰਟਮੈਂਟ ਬਣਾਓ, ਟਾਈਮ ਆਪਣਾ ਕੱਢੋ, ਇੱਥੇ ਤੁਹਾਡੇ ਕੋਲ ਸਟਾਫ ਵੀ ਅਵੇਲੇਬਲ ਹੈ, ਫੋਨ ਤੇ ਵੀ ਅਵੇਲੇਬਲ ਹੈ, ਈਮੇਲ ਦਾ ਰਿਪਲਾਈ ਵੀ ਬੈਟਰ ਹੈ। ਡਿਫਰੈਂਸ ਕੀ ਆ ਰਿਹਾ ਵਿੱਚ?
पाजी देखो, डिपेंड होता है कि एक सर्विसिंग करने का क्राइटेरिया होता है।
ਜੀ
अभी आपको मैं रिसेंट एग्जांपल देता हूँ, वाल अभी आप बोल रहे थे तो मेरे को एकदम से याद आया कि रिसेंट मेरा एक क्लाइंट का केस आता है।
ਜੀ
तो क्लाइंट मेरे पास आया, like he went to he was an client from us, तो वो डायरेक्टली उसने बी एन ज़ेड से एक बैंक से लोन ले रखा था।
ਜੀ ਜੀ
तो he went to the bank, तो उसको रीफाइनेंस, लाइक वो अपना लो इक्विटी प्रीमियम ज़्यादा पे कर रहा था, उसको अपनी हाउस की वैल्यू रिव्यू करानी थी, लो इक्विटी प्रीमियम निकलवाना था और उसको थोड़ा सा टॉपअप कराना था just to do the renovation.
ਜੀ ਜੀ
So B N Z ने, they said no, B N Z ने उसको मना कर दिया कि भाई तुम्हारी सर्विसिंग नहीं हो रही है something.
ਜੀ
So we have guide them, तो हमने उसको बुलाया कि we have guide them thoroughly कि भाई ये प्रोसेस होता है कि हम पहले will do your house value first, once we know कि तुम्हारी हाउस वैल्यू कितनी है, बेस्ड ऑन that फिर हमने उसको गाइड किया, हमने उसको पूरी सर्विसिंग करी, जो उसको टॉपअप चाहिए था हमने फिर अप्लाई किया and we have moved him to different bank.
ਜੀ।
और to be honest, right now what he was paying to that bank, to the new bank, he is saving five hundred dollars.
हम्म मैं आपसे समझ रहा हूं कि अ, जो आप जो काम कर रहे हैं तो खींच के लाते हैं आप, बैंक से खींच के लाके अपने क्लाइंट को देना, क्योंकि बैंक ने डायरेक्ट उसको वो चीजें नहीं देनी, क्योंकि आपको उसकी समझ भी क्लाइंट से ज्यादा है।
हाँ जी, ज़्यादा है, हाँ।
आपका रूटीन काम है, लंबे टाइम से आप काम कर रहे हैं। ਔਰ ਬੜੀ ਬੜੀ ਵੱਡੀ ਗੱਲ ਦੋਸਤੋ ਇਹ ਹੈ ਕਿ ਹੈਮਿਲਟਨ ਦੇ ਬਸ਼ਿੰਦੇ ਹੈ, ਹੈਮਿਲਟਨ ਦੇ ਲੋਕਾਂ ਲਈ ਇਹ ਕੰਮ ਕਰਦੇ ਨੇ। ਪਰ ਤੁਸੀਂ ਰਾਬਤਾ ਕਰੋ ਜੀ, ਪਲੀਜ਼ ਕੈਰੀ ਔਨ ਕਰੀਏ ਆਪਾਂ।
हाँ, तो बेसिकली यही है कि he came from a bank जहाँ से उसको डिक्लाइन मिला कि हाँ भाई we can't you know कि हम आपको टॉपअप नहीं दे सकते, अभी आपका लो इक्विटी प्रीमियम नहीं निकलेगा, this is what the process you need to follow.
ਜੀ ਜੀ
हमारे पास आया, we have done everything smoothly and he is very happy.
ਜੀ
उसके पास कुछ लोन्स भी थे, we help them to get a top up and pay those personal loans off as well, वहाँ से उसके पैसे।
ਜੀ
तो ये सब चीज़ें लोगों को पता नहीं होता कि क्या है ना कि आपके घर में कई बार क्या है कि when you buy a house, again आपके घर में इक्विटी होती है एंड पीपल don't know कि उसको कैलकुलेट कैसे करना है, कि हमारे पास और उसमें पॉसिबिलिटी है कि उसमें गैप है कि हम उस पैसे को, इक्विटी को कहाँ यूज़ कर सकते हैं।
ਹੂੰ ਬਿਲਕੁਲ ਬਿਲਕੁਲ
आ, मैंने लोगों को देखा है कि उनके हाउस लोन होता है, उनके पास पर्सनल लोन होता है, उनके घर में इक्विटी भी होती है, बट उनको पता नहीं होता कि भाई you know because when they are on personal loan या कोई उनके पास एसेट लोन होता है तो दे पे हायर इंटरेस्ट।
ਜੀ ਜੀ ਬਿਲਕੁਲ
ऑब्वियसली वो शॉर्ट टर्म लोन्स होते हैं, but again they pay higher interest, जो कि अगर आपकी इक्विटी है तो वो अपने घर के अगेंस्ट ले सकते हो।
ਹੂੰ
तो ये सब चीज़ें लोगों को नहीं पता होती।
नहीं पता होता, बिल्कुल ठीक।
तो रीफाइनेंस के टाइम पे हमारे पास ऐसे बहुत कस्टमर्स आते हैं कि जिनके अभी भी चल रहे हैं सब, मेरे पास ऑनगोइंग काफ़ी सारे चल रहे हैं अभी।
हम्म अभी भी चल रहे हैं जी
तो we have help them not just to moving to different bank better rates, but at the same time we help them pay off their short term debts as well by just using the equity.
ji
अपने घर की इक्विटी यूज़ करके वो पे ऑफ करते हैं और उसमें they save quite a lot money. जो उनकी रीपेमेंट्स होते हैं उसमें वो लोग काफ़ी सेव करते हैं।
जी thank you ਕੁਲਵੀਰ ਜੀ, मेहरबानी, शुक्रिया आपका।
हाँ जी, नहीं thank you.
Omega Financial Services ਤੋਂ ਪਿਊਸ਼ ਲੁਬਾਣਾ, ਜਿਹਨਾਂ ਨੂੰ ਅਸੀਂ ਪੈਡੀ ਵੀ ਕਹਿੰਦੇ ਆ, ਫਸਟ ਹੋਮ ਬਾਇਰ ਦੇ ਬਾਰੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਤੇ ਦੋਸਤੋ, ਤੁਹਾਨੂੰ ਇਸ ਪੋਡਕਾਸਟ ਦੇ ਵਿੱਚ ਜਿਵੇਂ ਕੁਲਵੀਰ ਨਾਲ ਸਾਡੀ ਗੱਲ ਚੱਲ ਰਹੀ ਹੈ, ਉਵੇਂ ਪੈਡੀ ਵੀ ਸਾਨੂੰ ਦੱਸਣਗੇ। ਭਾਜੀ, welcome to radio SadeAala, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਹਿਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ thank you very much ਭਾਜੀ ਬੁਲਾਉਣ ਲਈ।
ਜੀ,
ਸਾਨੂੰ ਬਹੁਤ ਟਾਈਮ ਲੱਗ ਗਿਆ ਆਂਦੇ ਆਂਦੇ, ਬਟ ਫਾਈਨਲੀ ਅਸੀਂ ਆ ਗਏ ਤੇ Thank you ਭਾਜੀ।
ਸਮਾਰਟ ਲੱਗ ਰਹੇ ਹੋ ਭਾਜੀ।
ਮੈਂ ਕੋਸ਼ਿਸ਼ ਕਰ ਰਿਹਾ ਕਿ ਹੈ ਬਾਈ ਬਰਥ ਕਹਿ ਲਓ, Punjabi ਵੈਸੇ ਹੀ ਵੀ ਸਮਾਰਟ ਹੀ ਹੁੰਦੇ।
ਕਿਆ ਬਾਈ ਬਰਥ ਹੀ ਸਮਾਰਟ ਹਾਂ ਮੈਂ?
ਕਿਹੜਾ ਕਿਹੜਾ Punjabi ਨਹੀਂ ਦਿਖਿਆ ਸਮਾਰਟ?
ਸਮਾਰਟ ਹੀ ਜੀ।
ਬਹੁਤ ਸਮਾਰਟ ਹੁੰਦੇ Punjabi ਜੀ।
ਪੈਡੀ ਜੀ, ਵੱਡੀ ਚਰਚਾ ਹੈ, ਵੱਡੀ ਗਿਣਤੀ ਦੇ ਵਿੱਚ ਸਾਡੇ ਮਿੱਤਰ ਪਿਆਰੇ ਪੀਆਰ ਵੀ ਹੋਏ, ਪਰ ਉਹ ਕਹਿੰਦੇ ਨੇ ਕਿ ਆਪਾਂ ਸਕੇਅਰਡ ਆ ਹਲੇ ਵੀ।
ਹਾਂਜੀ
ਫਸਟ ਹੋਮ ਬਾਇਰ, ਘਰ ਅਗਰ ਆਪਾਂ ਡਿਵੈਲਪਰਸ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਘਰ ਵਿਕਣੇ ਸ਼ੁਰੂ ਹੋ ਗਏ, ਉਹ ਸਪੀਡ ਨਹੀਂ ਹੈ ਜਿਹੜੀ ਬਾਈ ਤੇ ਤੇਈ ਦੇ ਵਿੱਚ ਸੀ ਜਾਂ ਇੱਕੀ ਦੇ ਵਿੱਚ ਸੀ, ਪਰ ਫਿਰ ਵੀ ਸਟਾਰਟ ਹੋ ਗਿਆ ਕੰਮ।
ਹਾਂਜੀ ਹੂੰ ਹੂੰ ਹਾਂਜੀ।
ਫਸਟ ਹੋਮ ਬਾਇਰ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਭਾਈ, ਸਿੰਪਲ ਤੇ ਕਲੀਅਰ ਚੀਜ਼ ਪੁੱਛੂੰਗਾ ਮੈਂ, ਆਪਣਾ ਅਲਟੀਮੇਟ ਗੋਲ ਕੀ ਹੈ?
ਹੂੰ ਘਰ ਲੈਣਾ, ਰਾਈਟ ਪੁਆਇੰਟ ਤੇ ਆ ਗਏ ਤੁਸੀਂ
ਆਪਣਾ ਘਰ ਹੋਵੇ। ਸਿੱਧਾ ਪੁਆਇੰਟ ਤੇ ਬੋਲੂੰਗਾ। ਹੁਣ ਕੋਈ ਬੰਦੇ ਲੈਣਗੇ ਮਿਡ ਫੋਰਟੀਜ਼, ਕਈ ਫਿਫਟੀਜ਼।
ਜੀ। ਹੂੰ
ਜਿੰਨਾ ਜਿੰਨਾ ਲੇਟ ਕਰੋਗੇ, ਤੁਹਾਡਾ ਅਲਟੀਮੇਟ ਗੋਲ ਕੀ ਹੈ? ਤੁਹਾਡਾ ਖੁਦ ਦਾ ਘਰ।
ਘਰ ਦਾ, ਬਿਲਕੁਲ,
ਕਿਸੇ ਅੱਗੇ ਤੁਸੀਂ ਆਪਣੇ ਬੱਚਿਆਂ ਵਾਸਤੇ, ਆਪਣੇ ਫਿਊਚਰ ਵਾਸਤੇ ਸਿਕਿਉਰ ਕਰਨਾ ਚਾਹੁੰਦੇ ਹੋ।
ਓਨ ਹੋਮ ਜੀ।
ਔਰ ਹਰ ਕਿਸੇ ਦਾ, ਮੈਨੂੰ ਬਹੁਤ ਲੋਕੀ ਕਹਿੰਦੇ, ਕੀ ਕਰਾਂਗੇ ਭਾਈ ਘਰ ਲੈ ਕੇ, ਕਿਸ਼ਤਾਂ ਹੈ ਇਹ। ਭਾਈ, ਕਰ ਕਿਸ ਵਾਸਤੇ ਰਹੇ ਆ?
ਹੂੰ
ਘਰ ਸਿਕਿਉਰ ਕਰਨ ਵਾਸਤੇ। ਆਪਾਂ ਬਾਹਰ ਆਏ ਆ, ਬੈਟਰ ਲਾਈਫ ਵਾਸਤੇ ਆਏ ਆ, ਹਨਾ? ਸੋ ਅਗਰ ਤੁਸੀਂ ਆਪਣਾ ਘਰ ਹੀ ਨਹੀਂ ਬਣਾ ਪਾਏ ਬਾਹਰ ਆ ਕੇ, ਤੇ ਫਿਰ ਕੀ ਫਾਇਦਾ?
ਤੁਹਾਨੂੰ ਲੱਗਦਾ ਨਹੀਂ ਕਿ ਉਹ ਮਨੀ ਆਪਾਂ ਵੇਸਟ ਕਰ ਰਹੇ ਹਾਂ? ਸ਼ਾਇਦ ਸਾਡਾ ਮੈਸੇਜ ਉਹਨਾਂ ਨੂੰ ਗਲਤ ਲੱਗੇਗਾ ਕਿ ਜਿਹੜਾ ਆਪਾਂ ਰੈਂਟ ਦੇ ਰਹੇ ਹਾਂ, ਜਿਵੇਂ ਕੁਲਵੀਰ ਨੇ ਚਰਚਾ ਕੀਤੀ ਕਿ ਰੈਂਟ ਦੇ ਰਹੇ ਹਾਂ ਸਾਢੇ ਛੇ ਸੌ, ਸੱਤ ਸੌ, ਸੱਤ ਸੌ ਵੀਹ ਡਾਲਰ ਜਾਂ ਅੱਠ ਸੌ ਡਾਲਰ ਦੇ ਰਹੇ ਹਾਂ ਤਿੰਨ ਜਾਂ ਚਾਰ ਜਾਂ ਦੋ ਬੈਡਰੂਮ ਦਾ, ਉਹ ਵੇਸਟ ਨਹੀਂ ਜਾ ਰਹੀ ਮਨੀ ਇੱਕ ਤਰ੍ਹਾਂ ਦੀ?
ਹੂੰ
ਰੈਂਟ ਤੇ ਤਾਂ ਰਹਿ ਰਹੇ ਨੇ, ਪਰ ਜੇ ਤੁਹਾਡੇ ਕੋਲ ਤੁਸੀਂ ਪੀਆਰ ਉੱਥੇ ਹੈ ਨਾ ਜਾਂ ਸਿਟੀਜ਼ਨ ਹੋ, ਤੁਸੀਂ ਘਰ ਨਹੀਂ ਲੈ ਪਾ ਰਹੇ, ਪਰ ਸੁਵਿਧਾਵਾਂ ਤੁਹਾਡੇ ਕੋਲ ਅਵੇਲੇਬਲ ਨੇ, ਤੁਹਾਡਾ ਸੈਲਰੀ ਸਟੇਟਸ ਠੀਕ ਹੈ, ਫਿਰ ਵੀ ਤੁਸੀਂ ਘਰ ਨਹੀਂ ਲੈ ਰਹੇ।
ਮੈਂ ਹੂੰ ਭਾਈ, ਇਹਦਾ ਮੇਰੇ ਕੋਲ ਬਹੁਤ ਵਧੀਆ ਆਨਸਰ ਹੈ। ਇਹਦਾ ਇਹ ਆਨਸਰ ਹੈ ਕਿ ਜਿਹੜਾ ਉਹ ਪੈਸਾ ਹੈ ਨਾ, ਉਹ ਤੁਸੀਂ ਕਿਸੇ ਹੋਰ ਦੀ ਮੋਰਗੇਜ ਭਰ ਰਹੇ ਹੋ।
ਹਾਂਜੀ, ਹਾਂ
ਉਹ ਵੀ ਸਾਡੇ ਵਰਗਾ ਕੋਈ ਪਹਿਲਾਂ ਹੋਣਾ ਜਿਹਨੇ ਘਰ ਲਿੱਤਾ, ਰਾਈਟ?
ਬਿਲਕੁਲ,
ਉਹਨੇ ਵੀ ਉਸ ਟਾਈਮ ਇਹੀ ਸੋਚਿਆ ਹੋਣਾ, ਯਾਰ ਮੇਰੀ ਮੋਰਗੇਜ ਬਹੁਤ ਜ਼ਿਆਦਾ, ਬਟ ਅੱਜ ਦੀ ਡੇਟ 'ਚ ਉਹਦੀ ਜਿਹੜਾ ਮੋਰਗੇਜ ਘੱਟ ਹੈ, ਪਰ ਉਹਨੂੰ ਰੈਂਟ ਜ਼ਿਆਦਾ ਮਿਲ ਰਿਹਾ।
ਰੈਂਟ ਜ਼ਿਆਦਾ ਮੈਂ, ਯਾਨੀ ਕਿ ਉਹ ਬੈਨੀਫਿਟ ਚ ਹੈ, ਬੇਸਿਕਲੀ ਉਹ ਬੈਨੀਫਿਟ ਜਾ ਰਿਹਾ ਨਾ।
ਠੀਕ ਹੈ? ਸੋ ਪੈਸਾ ਵੇਸਟ, ਉਹ ਬੈਨੀਫਿਟ 'ਚ ਹੈ। ਹਾਂਜੀ, ਮੇਰੀ ਕੈਲਕੂਲੇਸ਼ਨ ਬਿਲਕੁਲ ਸਿੰਪਲ ਹੈ ਜੀ। ਪਹਿਲੇ ਤੁਹਾਡੇ ਪੰਜ ਛੇ ਸਾਲ ਹਮੇਸ਼ਾ ਤੁਹਾਡਾ ਜਿਹੜਾ ਮੋਰਗੇਜ ਹਾਈ ਰਹੇਗਾ, ਠੀਕ ਹੈ?
ਹੂੰ ਠੀਕ ਹੈ ਜੀ, ਮਤਲਬ ਫਸਟ ਫਾਈਵ ਈਅਰ।
ਮੇਬੀ ਅੱਜ ਤੋਂ, ਹਾਂ, ਮੇਬੀ ਅੱਜ ਤੁਹਾਡੀ ਮੋਰਗੇਜ ਜ਼ਿਆਦਾ ਹੈ, ਪਰ ਰੈਂਟ ਵੀ ਤਾਂ ਵੱਧ ਰਿਹਾ ਨਾ ਹਰ ਸਾਲ, ਠੀਕ ਹੈ?
ਹੂੰ ਬਿਲਕੁਲ ਠੀਕ,
ਮੇਬੀ ਪੰਜ ਸਾਲਾਂ ਬਾਅਦ ਤੁਹਾਡਾ ਜਿਹੜਾ ਮੋਰਗੇਜ ਸਸਤਾ ਲੱਗਣ ਲੱਗ ਜਾਏ ਔਰ ਜਿਹੜਾ ਤੁਹਾਡੀ ਰੈਂਟਲ ਹੈ ਉਹ ਯੀਲਡ ਕਰਨ ਲੱਗ ਜਾਏ। ਕੀ ਪਤਾ ਤੁਸੀਂ ਉਹ ਘਰ ਨੂੰ ਤੁਸੀਂ ਰੈਂਟ ਤੇ ਪਾ ਦਿਓ ਔਰ ਉਹ ਤੁਹਾਡਾ ਮੋਰਗੇਜ ਆਪਣੇ ਆਪ ਹੀ ਕਰਨ ਲੱਗ ਜਾਏ, ਤੁਸੀਂ ਉਸ ਤੋਂ ਅਗਲਾ ਕਰ ਲਓ।
ਬਿਲਕੁਲ।
ਸੋ ਇਹ ਨਾ ਦੇਖੋ ਕਿ ਹੁਣ ਕੀ ਹੈ, ਆਪਣਾ ਪ੍ਰੋਜੈਕਸ਼ਨ ਜਿਹੜੀ ਹੋਣੀ ਚਾਹੀਦੀ ਹੈ, ਅੱਗੇ ਕੀ ਕਰਨਾ ਔਰ ਅੱਗੇ ਕਿਵੇਂ ਹੋਏਗਾ, ਹਨਾ?
ਹੂੰ ਹੂੰ
ਉਹ ਤਾਂ ਹੀ ਬੰਦਾ ਅੱਗੇ ਵੱਧ ਸਕਦਾ ਜੇ ਆਪਾਂ ਅੱਗੇ ਸੋਚਾਂਗੇ ਕਿ ਆਪਾਂ ਜੇ ਹੁਣ ਘਰ ਲਵਾਂਗੇ ਹੀ ਨਹੀਂ, ਇਨਵੈਸਟਮੈਂਟ ਹੋਏਗੀ ਨਹੀਂ, ਆਪਾਂ ਉੱਥੇ ਦੇ ਉੱਥੇ ਰਵਾਂਗੇ।
ਬਿਲਕੁਲ।
ਮੇਰੇ ਕੋਲ ਬਥੇਰੇ ਕਲਾਇੰਟਸ ਆਉਂਦੇ ਆ, ਭਾਜੀ ਅਗਲੇ ਸਾਲ, ਭਾਜੀ ਪੰਜ ਸਾਲਾਂ ਬਾਅਦ, ਭਾਜੀ ਇੰਨਾ।
ਕਿਉਂਕਿ ਨਾ ਹੀ ਰੇਟ ਰੁਕਣੇ ਆ, ਨਾ ਹੀ ਰੈਂਟ ਰੁਕਣਾ, ਇੰਟਰਸਟ ਰੇਟ ਵੀ ਉਨਾ ਹੀ ਰਹਿਣਾ, ਪ੍ਰਾਪਰਟੀਆਂ ਦੇ ਪ੍ਰਾਈਸ ਵੱਧਦੇ ਰਹਿਣੇ ਆ।
ਹੂੰ
ਔਰ ਤੁਸੀਂ ਮਾਰਕੀਟ ਦੇਖ ਲਓ, ਤੁਸੀਂ ਹੈਮਿਲਟਨ ਦਾ ਕੋਈ ਵੀ ਘਰ ਦੇਖ ਲਓ ਅੱਜ ਤੋਂ ਦਸ ਸਾਲ ਪਹਿਲੇ ਤੇ ਹੁਣ, ਜਿਹੜੇ ਉਸ ਟਾਈਮ ਸਾਨੂੰ ਤਿੰਨ ਤਿੰਨ ਚਾਰ ਚਾਰ ਲੱਖ ਚ ਮਿਲਦੇ ਸੀ, ਉਹ ਇਸ ਟਾਈਮ ਐਵਰੇਜ ਛੇ ਤੋਂ ਸੱਤ ਲੱਖ ਨੇ।
ਹੂੰ ਹੂੰ ਹੂੰ
ਠੀਕ ਹੈ, ਪ੍ਰਾਈਸ ਤਾਂ ਨਹੀਂ ਰੁਕਿਆ, ਡਿਪੋਜ਼ਿਟ ਤੁਹਾਨੂੰ ਹੋਰ ਲੈ ਕੇ ਆਉਣਾ ਪੈ ਰਿਹਾ।
ਬਿਲਕੁਲ।
ਸੋ it's better ਕਿ ਤੁਸੀਂ ਹੁਣੇ ਸਟਾਰਟ ਕਰ ਲਓ।
ਹੂੰ
ਠੀਕ ਹੈ, ਅਸੀਂ ਤੁਹਾਨੂੰ ਕੀ ਕਰਾਂਗੇ, ਅਸੀਂ ਤੁਹਾਨੂੰ ਇੱਕ ਪੂਰਾ ਪਲਾਨ ਬਣਾ ਕੇ ਦੇਵਾਂਗੇ ਜਿਹਦੇ 'ਚ ਤੁਹਾਨੂੰ ਦੱਸਾਂਗੇ ਕਿ ਤੁਹਾਡੀ ਇੰਨੀ ਮੋਰਗੇਜ ਬਣੇਗੀ, ਤੁਹਾਡੀ ਇੰਨੀ ਅਫੋਰਡੇਬਿਲਟੀ ਹੁਣ ਹੈ।
ਹੂੰ
ਇਹਦੇ 'ਚ ਤੁਸੀਂ ਦੱਸਣਾ। ਹੁਣ ਕਈ ਸਾਡੇ ਕੋਲ ਕਲਾਇੰਟ ਆਉਂਦੇ ਕਿ ਭਾਜੀ ਸਾਨੂੰ ਅੱਠ ਲੱਖ ਦਾ ਲੈਣਾ।
ਬਿਲਕੁਲ ਠੀਕ ਹੈ, ਵੀ ਸਾਡੀ ਵਰਥ ਅੱਠ ਲੱਖ ਦੀ।
ਠੀਕ ਹੈ ਨਾ, ਅੱਠ, ਹਾਂ ਮੈਨੂੰ ਅੱਠ ਲੱਖ ਦਾ ਹੀ ਪਸੰਦ ਆ ਰਿਹਾ, ਇੰਨੇ ਇੰਨੇ ਸਾਨੂੰ ਇਸ ਏਰੀਆ 'ਚ ਚਾਹੀਦਾ।
ਹੂੰ
ਠੀਕ ਹੈ, ਪਰ ਤੁਸੀਂ ਸਿੱਧਾ ਅੱਠ ਲੱਖ ਦਾ ਨਹੀਂ ਲੈ ਸਕਦੇ, ਉਹ ਸਾਨੂੰ ਅਸੈਸਮੈਂਟ ਕਰਨੀ ਪਏਗੀ। ਕੀ ਪਤਾ ਤੁਸੀਂ ਇਸ ਟਾਈਮ ਛੇ ਲੱਖ ਦਾ ਲੈ ਸਕਦੇ ਹੋ, ਬਟ ਉਹ ਅਸੈਸਮੈਂਟ ਨਾਲ ਕੀ ਹੋਣਾ ਹੈ ਕਿ ਅਸੀਂ ਤੁਹਾਨੂੰ ਦੱਸ ਦਾਂਗੇ ਕਿ ਭਾਜੀ ਤੁਹਾਨੂੰ ਇੰਨੀ ਐਡੀਸ਼ਨਲ ਇਨਕਮ ਹੋਰ ਚਾਹੀਦੀ ਹੈ, ਇਹ ਤੁਹਾਨੂੰ ਡੈਟਸ ਘਟਾਉਣੇ ਪੈਣੇ ਆ, ਇਹ ਚੀਜ਼ਾਂ ਕਰਨੀਆਂ ਪੈਣੀਆਂ ਤਾਂ ਕਿ ਤੁਸੀਂ ਅੱਠ ਲੱਖ ਵਾਲੇ ਘਰ ਤੱਕ ਪਹੁੰਚ ਸਕੋ।
ਬਿਲਕੁਲ। ਹੂੰ ਜੀ।
ਠੀਕ ਹੈ, ਉਹ ਭਾਵੇਂ ਹੁਣੇ ਰੈਡੀ ਨਾ ਹੋਣ, ਉਹ ਮੇਬੀ ਨੈਕਸਟ ਸਿਕਸ ਮੰਥਸ ਅਸੀਂ ਰੈਡੀ ਕਰ ਦਿੰਦੇ ਹਾਂ।
ਹੂੰ
ਅਸੀਂ ਮੋਸਟਲੀ ਅਸੀਂ ਹਰ ਕਲਾਇੰਟ ਨੂੰ ਵਿਦਇਨ ਸਿਕਸ ਮੰਥਸ ਘਰ ਦਵਾਇਆ ਹੀ ਹੈ।
ਅੱਛਾ, ਤੁਹਾਡਾ ਫੰਡਾ ਬਿਲਕੁਲ ਕਲੀਅਰ ਹੈ ਕਿ ਹੁਣ ਜਿਹੜੀ ਫਸਟ ਹੋਮ ਬਾਇਰ ਦੀ ਮਾਰਕੀਟ ਹੈ, ਫੰਡਾ ਬਿਲਕੁਲ ਕਲੀਅਰ ਹੈ।
ਭਾਜੀ ਹਮੇਸ਼ਾ ਹੀ ਫਸਟ ਹੋਮ ਬਾਇਰਸ ਦੀ ਮਾਰਕੀਟ ਹੈ, ਹਮੇਸ਼ਾ ਹੀ। ਇਹ ਤਾਂ ਇੱਦਾਂ ਹੈ ਕਿ ਕਲਾਇੰਟ ਨੂੰ ਆਪ ਅੱਗੇ ਆਉਣਾ ਪਏਗਾ।
ਹੂੰ ਹੂੰ
ਠੀਕ ਹੈ ਨਾ, ਹੁਣ ਜੇ ਆਪਾਂ ਇਹੀ ਸੋਚਦੇ ਰਹੀਏ ਕਿ ਨਹੀਂ ਅੱਗੇ ਆਊਗਾ, ਟਾਈਮ ਆਏਗਾ, ਫਸਟ ਹੋਮ ਬਾਇਰਸ ਦਾ ਟਾਈਮ ਆਏਗਾ, ਹੁਣ ਆਏਗਾ, ਹੁਣ ਉਹ ਕਦ ਆਏਗਾ? ਉਹਦਾ ਆਉਣਾ ਪਏਗਾ ਤੁਹਾਨੂੰ।
ਬਿਲਕੁਲ।
ਠੀਕ ਹੈ, ਉਹ ਹੁਣ ਜਿਵੇਂ ਕੁਲਵੀਰ ਨੇ ਵੀ ਦੱਸਿਆ ਹੋਣਾ ਪਿੱਛੇ ਜਿਹੜੇ ਇੰਟਰਸਟ ਰੇਟ ਸੀ ਬਹੁਤ ਹਾਈ ਸੀਗੇ, ਲੋਕਾਂ ਨੇ ਬੜੇ ਹਾਈ ਪ੍ਰਾਈਸ ਤੇ ਘਰ ਲਿੱਤੇ ਸੀਗੇ। ਠੀਕ ਹੈ, ਉਹਨਾਂ ਚੋਂ ਮੈਂ ਆਪ ਵੀ ਹਾਂ ਇੱਕ। ਠੀਕ ਹੈ, ਮੈਂ ਆਪਣੇ ਹਾਈ ਪ੍ਰਾਈਸ ਤੇ ਘਰ ਲਿੱਤਾ, ਪਰ ਉਸ ਤੋਂ ਪਹਿਲੇ ਮੈਂ ਇੱਕ ਲੋ ਪ੍ਰਾਈਸ ਤੇ ਲਿੱਤਾ ਵੀ ਹੈ।
ਅੱਛਾ, ਤੁਸੀਂ ਵੀ?
ਸੋ ਜਦ ਉਹ ਮੈਂ ਹਾਈ ਪ੍ਰਾਈਸ ਤੇ ਲਿੱਤਾ ਹੈ, ਜਿਹੜਾ ਮੇਰਾ ਲੋ ਪ੍ਰਾਈਸ ਸੀ ਉਹ ਮੈਂ ਆਪਣਾ ਹਾਈ ਪ੍ਰਾਈਸ ਤੇ ਵੀ ਤਾਂ ਵੇਚਿਆ ਸੀ ਉਹਦੇ।
ਅੱਛਾ। ਹੂੰ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਬੈਲੈਂਸਿੰਗ ਹੋ ਗਿਆ।
ਹਾਂ, ਬੈਲੈਂਸ, ਉਹ ਬੈਲੈਂਸ ਹੋਣਾ ਹੈ।
ਹੂੰ
ਠੀਕ ਹੈ, ਉਹ ਜਿਹੜੇ ਮੈਂ ਹਾਈ ਪ੍ਰਾਈਸ ਤੇ ਲਿੱਤਾ ਉਹ ਹੁਣ ਹਾਲੇ ਹਲਕਾ ਜਿਹਾ ਲੋ ਹੈ, ਬਟ ਅਗਲੇ ਦੋ ਤਿੰਨ ਸਾਲਾਂ 'ਚ ਕਵਰ ਹੋ ਜਾਏਗਾ।
ਹੂੰ
ਠੀਕ ਹੈ, ਕਿਉਂਕਿ ਇਹ ਇੱਕ ਟ੍ਰੈਂਡ ਹੈ ਜਿਹੜਾ ਕਿ ਥੋੜ੍ਹਾ ਜਿਹਾ ਡਿਪ ਆਏਗਾ ਬਟ ਇਹਨੇ ਵੱਧਦਾ ਹੀ ਜਾਣਾ। ਤੁਸੀਂ ਜਿਹੜਾ ਮਰਜ਼ੀ ਔਰ ਵਰਲਡ ਦੇ ਜਿਸ ਪਾਸੇ ਮਰਜ਼ੀ ਦੇਖ ਲਓ, ਘਰ ਦੀ ਵੈਲਿਊ ਹਮੇਸ਼ਾ ਵਧੀ ਹੈ, ਜ਼ਮੀਨ ਦੀ ਵੈਲਿਊ ਹਮੇਸ਼ਾ ਵਧੀ ਹੈ, ਹੈ ਨਾ।
ਵਧੀਆ।
So it's a investment, it's a, ਮੈਂ ਇਹਨੂੰ ਕਹਿੰਦਾ
ਪਰ ਆਪਾਂ ਕਹਿ ਸਕਦੇ ਹਾਂ ਜਿਵੇਂ ਲੱਖ ਜਾਂ ਡੇਢ ਲੱਖ ਡਾਲਰ ਜਿਹੜੇ ਪ੍ਰਾਈਸ ਘਰ ਘਟ ਗਏ ਸੀ ਘਰਾਂ ਦੇ, ਉਹ ਦੁਬਾਰਾ ਨੇੜੇ ਤੇੜੇ ਪਹੁੰਚ ਗਏ।
ਹੂੰ ਪਹੁੰਚ ਗਏ ਨੇ।
ਜਿਹਦਾ ਅੱਠ ਲੱਖ ਦਾ ਜਿਹਨੇ ਘਰ ਲਿਆ, ਨੌ ਦਾ ਲਿਆ, ਨੌ ਵਾਲੇ ਦਾ ਸਾਢੇ ਸੱਤ ਪੌਣੇ ਅੱਠ ਹੋ ਗਿਆ, ਹੁਣ ਉਹ ਫਿਰ ਦੁਬਾਰਾ ਸਾਢੇ ਅੱਠ ਪੌਣੇ ਨੌ ਹੋਣ ਲੱਗ ਗਿਆ।
ਹਾਂ ਹਾਂਜੀ ਬਿਲਕੁਲ, ਇਸ
ਯਾਨੀ ਕਿ ਬੈਕ ਟੂ ਨਾਰਮਲ ਆਪਾਂ ਕਹਿ ਸਕਦੇ ਹਾਂ ਕਿ ਆ ਰਹੇ ਹਾਂ ਆਪਾਂ।
ਵਾਪਸ ਔਰ ਆਏਗਾ ਉਹੀ, ਉਹ ਜੇ ਹੋਲਡ ਕਰਕੇ ਬੈਠਣਗੇ ਅਗਲੇ ਤਿੰਨ ਚਾਰ ਸਾਲ ਪੰਜ ਸਾਲ, ਉਹ ਉਸ ਤੋਂ ਉੱਪਰ ਵੀ ਜਾਏਗਾ ਜਿੰਨੇ ਦਾ ਲਿੱਤਾ।
ਹੂੰ ਜੀ
ਸੋ it's like investment. ਹੁਣ ਇਨਵੈਸਟਮੈਂਟ 'ਚ ਇਹੀ ਹੁੰਦਾ, ਸ਼ੇਅਰ ਮਾਰਕੀਟ 'ਚ ਕੀ ਹੁੰਦਾ, ਉੱਪਰ ਨੀਚੇ ਤਾਂ ਹੁੰਦਾ ਹੀ ਰਹਿੰਦਾ ਨਾ, ਬਟ ਉੱਪਰ ਉਹਨੇ ਜਾਣਾ ਹੀ ਜਾਣਾ।
ਜੀ ਜੀ
ਸੋ it's all about ਕਿ ਟਾਈਮ।
ਹੂੰ
ਹੁਣ ਜੇ ਤੁਸੀਂ ਇਹ ਚਾਹੋਗੇ ਕਿ ਮੈਂ ਅੱਜ ਲਿੱਤਾ ਤੇ ਕੱਲ੍ਹ ਮੈਨੂੰ ਪੂਰੇ ਉਹਦੇ ਪ੍ਰੋਫਿਟ ਮਿਲ ਜਾਏ ਨਾਲ ਦੀ ਨਾਲ, ਉਹ ਇੱਦਾਂ ਨਹੀਂ ਹੁੰਦਾ।
ਜੀ। ਤੇ ਕੀ ਤੁਹਾਨੂੰ ਹੁਣ ਕੀ ਲੱਗਦਾ ਹੈ, ਜਿਵੇਂ ਤੁਸੀਂ ਫਸਟ ਹੋਮ ਬਾਇਰ ਦੇ ਬਾਰੇ ਕਿਹਾ ਕਿ ਆਲਵੇਜ਼ ਫਸਟ ਹੋਮ ਬਾਇਰ ਦੀ ਮਾਰਕੀਟ ਹੈ, ਹਮਿਲਟਨ ਦਾ ਕਿਹੜਾ ਐਸਾ ਸਬਰਬ ਹੈ ਛੋਟੀ ਫੈਮਿਲੀ ਦੇ ਲਈ, ਸਕੂਲ ਜ਼ੋਨ ਵਧੀਆ ਹੋਵੇ, ਕਿਉਂ ਕਰਕੇ ਤੁਹਾਨੂੰ ਤਾਂ ਨੌਲੇਜ ਬਹੁਤ ਹੈ ਇਸ ਦੇ ਬਾਰੇ, ਕਿਹੜੇ ਸਬਰਬ ਦੇ ਵਿੱਚ ਖਾਸ ਕਰਕੇ ਸਾਡੇ ਪੰਜਾਬੀਆਂ ਨੂੰ ਜਾਂ ਏਸ਼ੀਅਨਸ ਨੂੰ ਜਾਣਾ ਚਾਹੀਦਾ?
ਹੂੰ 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 ਦੇਖੋ, ਮੋਸਟਲੀ ਇਸ ਟਾਈਮ ਆਪਣੇ ਸਾਰੇ ਲੋਕੀ ਜਾ ਰਹੇ ਰੋਟੋਟੂਨਾ ਸਾਈਡ, ਠੀਕ ਹੈ, because ਥੋੜਾ ਰੋਟੋਟੂਨਾ, ਫਲੈਗਸਟਾਫ, ਹੋਰਸਮੈਨ ਡਾਊਨਸ, ਕਿਉਂਕਿ ਉਹ ਥੋੜਾ ਪ੍ਰੀਮੀਅਮ ਏਰੀਆ ਨੇ, ਠੀਕ ਹੈ।
ਜੀ। ਖੁੱਲਾ ਡੁੱਲਾ ਵੀ ਹੈ। ਹਾਂਜੀ
ਬਟ ਮੇਰੇ ਹਰ ਇੱਕ ਕਲਾਇੰਟ ਨੂੰ ਮੈਂ ਇਹੀ ਐਡਵਾਈਸ ਦਿੰਦਾ, ਦੇਖੋ, ਜੇ ਤਾਂ ਤੁਹਾਡੇ ਕੋਲ ਡਿਪੋਜ਼ਿਟ ਹੈ ਐਂਡ ਇਨਕਮ ਹੈ, why not ਲਓ।
ਜੀ,
ਜੇ ਨਹੀਂ ਹੈ, let's start with ਆਪਣੇ ਕੋਲ ਚਾਰਟਵੈਲ ਹੈਗਾ, ਨੋਟਨ ਹੈ, ਫੇਅਰਫੀਲਡ ਹੈ, ਮੈਲਵਿਲ ਹੈ।
ਜਿਹੜੇ ਪ੍ਰਾਈਸ ਵਾਈਜ਼ ਥੋੜੇ ਜਿਹੇ।
ਹਾਂ, ਸੋ ਔਰ ਉਹ ਜਿਹੜੇ ਪ੍ਰਾਈਸ ਨੇ, ਉਹ ਇਸ ਟਾਈਮ ਅਰਾਊਂਡ ਸਾਢੇ ਛੇ ਤੋਂ ਲੈ ਕੇ ਸੱਤ, ਸਾਢੇ ਸੱਤ ਤੱਕ ਮਿਲ ਜਾਂਦੇ ਨੇ ਤੁਹਾਨੂੰ, ਠੀਕ ਹੈ।
ਜੀ।
ਤੁਸੀਂ ਉਸ 'ਚ ਦੋ ਤਿੰਨ ਸਾਲ ਰਹੋ, ਉਹਦੇ 'ਚ ਇਕੁਇਟੀ ਬਣਾਓ, ਉਹਨੂੰ ਵੇਚੋ, ਤੁਸੀਂ ਮੂਵ ਔਨ ਕਰੋ ਨੈਕਸਟ ਪ੍ਰਾਪਰਟੀ ਲਈ, ਠੀਕ ਹੈ।
ਹੂੰ ਹੂੰ
ਅਗਰ ਜਿਹੜਾ ਤੁਹਾਡਾ ਅਲਟੀਮੇਟ ਗੋਲ ਹੈ ਕਿ ਮੈਂ ਇੱਕ ਵਧੀਆ ਫੈਮਿਲੀ ਫਸਟ, ਜਿਹੜਾ ਆਪਣਾ ਫਸਟ ਨਹੀਂ, ਜਿਹੜਾ ਆਪਣਾ ਡ੍ਰੀਮ ਹਾਊਸ ਲੈਣਾ, ਅਗਰ ਤੁਸੀਂ ਸਿੱਧਾ ਨਹੀਂ ਲੈ ਪਾ ਰਹੇ, ਤੁਸੀਂ ਸਟਾਰਟ ਤਾਂ ਕਰੋ ਕਿਤੋਂ ਛੋਟੇ ਛੋਟੇ, ਠੀਕ ਹੈ ਨਾ?
ਜੀ, ਹਾਂ, ਛੋਟੇ ਤੋਂ ਚਲੇ ਜਾਓ, ਬਿਲਕੁਲ ਠੀਕ ਹੈ,
ਹੁਣ ਇਹੀ ਬੰਦਾ ਜੇ ਕਹਿੰਦਾ ਕਿ ਮੈਂ ਸਿੱਧਾ ਵੱਡਾ ਹੀ ਲਊਂਗਾ, ਉਹਦੇ ਵਾਸਤੇ ਡਿਪੋਜ਼ਿਟ ਵੀ ਇਕੱਠਾ ਕਰਨਾ ਪਏਗਾ, ਉਹੀ ਪੁਆਇੰਟ ਫੇਰ ਵਾਪਸ ਘੁੰਮ ਕੇ ਆਏਗਾ।
ਇਕੱਠਾ ਕਰਨਾ। ਥੋੜਾ ਥੋੜਾ ਜਿਹਾ ਸੈਲਰੀ ਸਟੇਟਸ ਵੀ ਮੈਂ ਦੇਖਿਆ ਕਿ ਜ਼ਿਆਦਾ ਚਾਹੀਦਾ, ਪਰ ਤੁਹਾਡਾ ਪੁਆਇੰਟ ਬਹੁਤ ਮੈਨੂੰ ਅੱਛਾ ਲੱਗਿਆ ਕਿ ਦੋਸਤੋ ਪੈਡੀ ਲੁਬਾਣਾ ਉਹਨਾਂ ਨੇ ਬਹੁਤ ਵਧੀਆ ਸਾਨੂੰ ਪੁਆਇੰਟ ਦੱਸਿਆ ਕਿ ਅਗਰ ਤੁਸੀਂ ਤਿੰਨ ਜਾਂ ਚਾਰ ਬੈੱਡਰੂਮ ਘਰ ਰੋਟੋਟੂਨਾ ਜਾਂ ਫਲੈਗਸਟਾਫ ਹੈਮਿਲਟਨ 'ਚ ਨਹੀਂ ਲੈ ਪਾ ਰਹੇ, ਤਾਂ ਤੁਸੀਂ ਛੋਟੇ ਤੋਂ ਸ਼ੁਰੂ ਕਰ ਲਓ, ਯਾਨੀ ਕਿ ਇੱਕ ਤੁਹਾਡਾ ਪੈਸਿਆਂ ਦਾ ਸੋਰਸ ਬਣ ਜੇ, ਉਹਨੂੰ ਤੁਸੀਂ ਸੈੱਲ ਕਰਕੇ ਮੁੜ ਕੇ ਤੁਸੀਂ ਵੱਡੇ ਚਲੇ ਜਾਓ, ਐਟਲੀਸਟ ਸਟਾਰਟ ਤਾਂ ਕਰੋ ਤੁਸੀਂ।
ਹੂੰ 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 ਵੱਡੇ ਚ ਲੈ ਲਓ, ਸਟਾਰਟ ਕਰੋ। It's not a permanent house ਨਾ।
ਜੀ
ਤੇ ਜਦ ਤੁਹਾਨੂੰ ਲੱਗੇ ਕਿ ਹਾਂ, ਹੁਣ ਮੈਂ ਮੂਵ ਕਰਨ ਲਈ ਰੈਡੀ ਹਾਂ, we will do it. ਤੁਹਾਨੂੰ ਕੈਲਕੂਲੇਟ ਕਰਕੇ ਦੇਵਾਂਗੇ। ਇਸੇ ਲਈ ਅਸੀਂ ਇੱਥੇ ਬੈਠੇ ਹਾਂ ਕਿ ਤੁਹਾਨੂੰ ਅਸੀਂ ਅਸੀਂ ਦੇਖੋ, ਮੋਰਗੇਜ ਐਡਵਾਈਜ਼ਰ ਦਾ ਇੱਕ ਚੀਜ਼ ਮੈਂ ਹੋਰ ਦੱਸਦਾ ਜੋ ਬਹੁਤ ਵੱਡੀ ਮਿਥ ਹੈ। ਲੋਕੀ ਸੋਚਦੇ ਆ ਕਿ ਅਸੀਂ ਉਹਨਾਂ ਤੋਂ ਪੈਸੇ ਚਾਰਜ ਕਰਦੇ ਹਾਂ ਜਾਂ ਅਸੀਂ ਬਹੁਤ ਗਰੀਡੀ ਹਾਂ ਜਾਂ ਅਸੀਂ ਇੱਦਾਂ ਕਰਨਾ। ਨਹੀਂ, ਸਾਡੀ ਜੀ ਪੂਰੀ ਕੰਪਲਾਈਂਸ ਹੁੰਦੀ ਹੈ। ਕਿਸੇ ਦਾ ਵੀ ਅਸੀਂ ਅਗਰ ਲੋਨ ਕਰੀਦਾ ਨਾ ਜਾਂ ਕਰਵਾਈਦਾ, ਅਸੀਂ ਸਰਵਿਸਿੰਗ ਕਰਦੇ, ਸਾਡੀ ਪ੍ਰੋਪਰ ਕੰਪਲਾਈਂਸ ਹੁੰਦੀ ਹੈ ਕਿ ਅਸੀਂ ਇਹਨਾਂ ਦਾ ਲੋਨ ਇੱਦਾਂ ਕਿੰਨਾ ਕਰਵਾਤਾ ਔਰ ਕਿਵੇਂ ਹੋਇਆ, ਠੀਕ ਹੈ।
ਜੀ ਹੂੰ
ਇੱਕ ਇਹ ਪ੍ਰੋਪਰ ਪ੍ਰੋਸੈਸ ਹੁੰਦਾ। ਅਸੀਂ ਤੁਹਾਡੀ ਇਨਕਮ ਦੇਖ ਕੇ, ਐਕਸਪੈਂਸ ਦੇਖ ਕੇ ਤੇ ਫਿਊਚਰ ਤੁਸੀਂ ਕੀ ਕਰੋਗੇ ਤੇ ਕਿਵੇਂ ਕਰੋਗੇ, ਉਹ ਸਾਰਾ ਦੇਖ ਕੇ ਅਸੀਂ ਇੱਕ ਸਟੇਟਮੈਂਟ ਆਫ ਪੋਜੀਸ਼ਨ ਬਣਾਉਂਦੇ ਹਾਂ ਬੈਂਕ ਲਈ।
ਜੀ ਇੱਕ ਟਾਈਮਿੰਗ ਤੇ ਡੇ ਦੱਸ ਦਈਏ, ਆਫਿਸ ਦਾ ਐਡਰੈਸ, ਟਾਈਮਿੰਗ, ਡੇ, ਕਿਸ ਟਾਈਮ ਅਵੇਲੇਬਿਲਟੀ ਰਹਿੰਦੀ ਹੈ?
ਦੇਖੋ, ਅਸੀਂ ਤਾਂ ਚੌਵੀ ਘੰਟੇ ਅਵੇਲੇਬਲ ਹੁੰਦੇ ਹਾਂ ਮੋਸਟਲੀ ਕਲਾਇੰਟ ਜਿਹੜੇ ਸਾਡੇ ਹੈਗੇ ਆ ਰੈਗੂਲਰ, ਬਟ ਜਿਹੜੇ ਆਫੀਸ਼ੀਅਲ ਟਾਈਮ ਨੇ ਉਹ ਸਾਡੇ ਹੈਗੇ ਆ from nine thirty till six o'clock, ਠੀਕ ਹੈ, every day from Monday to Friday, weekends off ਹੁੰਦਾ।
ਠੀਕ ਹੈ ਜੀ, ਠੀਕ ਹੈ, okay ਜੀ। ਸਾਢੇ ਨੌ ਤੋਂ ਛੇ ਵਜੇ ਤੱਕ ਸ਼ਾਮ ਆਫਿਸ ਦਾ ਸਟਾਫ, ਤੁਹਾਡੀ ਪੂਰੀ ਟੀਮ ਅਵੇਲੇਬਲ ਰਹਿੰਦੀ ਹੈ।
ਹਾਂਜੀ ਹਾਂਜੀ
ਉੱਦਾਂ ਕਦੀ ਵੀ ਤੁਸੀਂ ਸੈਟਰਡੇ ਸੰਡੇ ਵੀ ਤੁਹਾਨੂੰ ਤੰਗ ਲੋਕ ਕਰ ਸਕਦੇ ਆ ਫੋਨ ਦੇ ਉੱਤੇ।
ਹਾਂਜੀ ਹਾਂਜੀ ਜੇ ਐਮਰਜੈਂਸੀ, ਉਹੀ ਮੈਂ ਚੀਜ਼ਾਂ ਕਹਿੰਦਾ, ਕਈ ਵਾਰੀ ਜਿਵੇਂ ਸਾਡੇ ਕਲਾਇੰਟ ਆ ਆਕਸ਼ਨ ਤੇ ਜਾ ਰਿਹਾ ਜੀ ਜਾਂ ਸਾਨੂੰ ਘਰ ਪਸੰਦ ਆ ਗਿਆ, ਅਸੀਂ ਆਫਰ ਹੁਣੇ ਪਾਣਾ, ਅਸੀਂ ਉਹਨਾਂ ਦਾ ਆਨਸਰ ਕਰ ਦਿੰਦੇ ਫੋਨ, ਠੀਕ ਹੈ।
ਜੀ ਜੀ
ਬਟ ਅਗਰ ਨੋਨ ਅਰਜੈਂਟ ਹੈ, ਅਸੀਂ ਹਮੇਸ਼ਾ ਉਹਨਾਂ ਨੂੰ ਕਹਿੰਦੇ ਕਿ ਸਾਨੂੰ ਟੈਕਸਟ, ਈਮੇਲ ਜਾਂ you know ਕੁਝ ਸਾਨੂੰ ਦੱਸ ਦਿਓ, ਤਾਂ ਅਸੀਂ ਮੰਡੇ ਨੂੰ ਉਹਨਾਂ ਨੂੰ ਫੋਲੋ ਅਪ ਕਰ ਲਾਂਗੇ।
ਜੀ, thank you ਪੈਡੀ ਜੀ, ਬਹੁਤ ਬਹੁਤ ਮਿਹਰਬਾਨੀ।
Not a problem, thank you ਜੀ।
ਤਾਂ ਦੋਸਤੋ, ਤੁਸੀਂ ਜਰੂਰ Omega Financial Services ਦੇ ਨਾਲ ਰਾਬਤਾ ਕਰੋ। ਤੁਸੀਂ ਲੈਣਾ ਘਰ ਪਹਿਲਾ ਜਾਂ ਤੁਸੀਂ ਆਪਣਾ ਬੈਂਕ ਦਾ ਰੀਫਾਈਨਾਂਸ ਕਰਾਉਣਾ, ਸਾਰੀ ਮੁਸ਼ਕਲਾਂ ਦਾ ਹੱਲ ਕਰ ਸਕਦੇ ਨੇ Omega Financial ਦੀ ਪੂਰੀ ਟੀਮ, ਤੇ ਜਰੂਰ ਰਾਬਤਾ ਕਰੋ। ਦੇਖਦੇ ਰਹੋ ਆਪਣਾ ਹਰਮਨ ਪਿਆਰਾ ਰੇਡੀਓ, ਰੇਡੀਓ ਸਾਡੇ ਵਾਲਾ। ਧੰਨਵਾਦ ਜੀ।